ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਸੋ ਅੱਜ ਆਪਾਂ ਇੱਕ ਐਰ ਸ਼ਹਿਰ ਦੇ ਟੱਚ 'ਚ ਵੀਡੀਓ ਬਣਾ ਰਹੇ ਹਾਂ। ਵੱਛੀ ਦੀ ਪਹਿਲਣ ਵੱਛੀ ਸੂਈ ਆ, ਮਗਰ ਮੇਲ ਕਾਫ ਆ। ਸੂਈ ਨੂੰ ਇਹਨੂੰ ਮੰਨ ਕੇ ਚੱਲੋ ਵੀ ਅੱਜ ਸੱਤ ਦਿਨ ਹੋ ਗਏ, ਇੱਕ ਹਫਤਾ ਹੋ ਚੁੱਕਿਆ ਗਾ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu dairy farm Kalala ਆਪਣੇ ਫਾਰਮ ਤੇ ਇਹ ਸੇਲ ਵਾਸਤੇ ਅਵੇਲੇਬਲ ਆ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਸੋ ਅੱਜ ਆਪਾਂ ਵੀਹ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਵੀਹ ਤਰੀਕ ਮੰਨ ਕੇ ਚਲੋ ਗਿਆਰ੍ਹਵਾਂ ਮਹੀਨਾ, ਮਗਰ ਮੇਲ ਕਾਫ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਥਣ ਹੱਥੀ ਚਵਾਈ ਵਾਲਾ ਵੀ ਬਹੁਤ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ। ਚਾਹੇ ਤੁਸੀਂ ਮਸ਼ੀਨ ਤੇ ਚਵਾਈ ਕਰ ਲਿਓ, ਹੱਥੀ ਚਵਾਈ ਵਾਲਾ ਵੀ ਬਹੁਤ ਸੋਹਣਾ ਥਣ ਆ। ਮਿਲਕ ਵੇਨ ਦੇਖ ਸਕਦੇ ਹੋ ਤੁਸੀਂ। ਪਹਿਲਾ ਸੂਆ ਸੂਈ ਆ, ਹੁਣ ਇੱਕੀ ਬਾਈ ਲੀਟਰ ਦੁੱਧ ਦੇ ਥੱਲੇ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ ਇੱਕੀ ਤੋਂ ਬਾਈ ਲੀਟਰ। ਸੋ ਦੁੱਧ ਇਹਨੇ ਚੌਵੀ ਪੱਚੀ ਕਿਲੋ ਖੁੱਲ੍ਹਾ ਪਾਉਣਾ। ਕੱਦ ਕਾਠ ਵੱਛੀ ਦਾ ਪੂਰਾ ਗਾ। ਅੱਜ ਆਪਾਂ ਵੀਹ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸ਼ਾਮ ਦਾ ਟਾਈਮ ਆ। ਐਰ ਸ਼ਹਿਰ ਦੇ ਟੱਚ ਚ ਆ ਗਈ ਵੱਛੀ, ਬਰੀਕ ਬਰੂਕ ਬਹੁਤ ਜ਼ਿਆਦੇ ਆ। ਬਾਕੀ ਮਿਲਕ ਵੇਨ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਦੇਖ ਸਕਦੇ ਹੋ ਫਾੜੀ ਵਾਲਾ ਲੇਵਾ ਪੂਰਾ, ਇਹ ਕੰਪੈਕਟ ਆਰਡਰ ਜਿਹਨੂੰ ਆਪਾਂ ਕਹਿੰਦੇ ਆ ਬੰਦ ਲੇਵੇ ਦੀ, ਉਹ ਚੀਜ਼ ਆ। ਕੰਪੈਕਟ ਆਰਡਰ ਆ, ਪੂਰਾ ਫਾੜੀ ਵਾਲਾ ਲੇਵਾ ਗਾ, ਤੁਸੀਂ ਦੇਖ ਸਕਦੇ ਹੋ ਇੱਥੋਂ। ਬਾਕੀ ਤੋਰ ਕੇ ਦਿਖਾਉਣੇ ਆਪਾਂ ਕੀ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ ਵੀਡੀਓ 'ਚ, ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਲਾਸਟ ਤੱਕ ਵੀਡੀਓ ਨੂੰ ਦੇਖਿਓ। ਬਹੁਤ ਜਿਹੜੇ ਮੇਰੇ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੀ ਪਹਿਲਣ ਵੱਛੀ ਲੈਣੀ ਆ ਬੰਦ ਲੇਵੇ ਦੀ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਕਿਉਂਕਿ ਬਰੀਡ ਦੇ ਵਿੱਚ ਪੂਰੀ ਟੌਪ ਦੀ ਆ। ਕੰਪੈਕਟ ਆਰਡਰ ਆ, ਹਾਈਟ ਲੈਂਥ ਫੁੱਲ ਆ। ਕੋਈ ਮੇਰਾ ਵੀਰ ਛੋਟਾ ਕੱਦ ਮੰਨ ਕੇ ਨਾ ਆਵੇ, ਕਿਉਂਕਿ ਹਾਈਟ ਹਾਈਟ ਲੈਂਥ ਇਹਦੀ ਫੁੱਲ ਆ ਵੱਛੀ ਦੀ। ਪਹਿਲਾ ਸੂਆ ਸੂਈ ਹੋਈ ਆ, ਦੇਖੋ ਇੱਥੋਂ ਹਵਾਨਾ ਇੱਥੋਂ ਚੈੱਕ ਕਰੋ ਤੁਸੀਂ। ਹੁਣ ਮੰਨ ਕੇ ਚੱਲੋ ਵੀ ਵੀਹ ਇੱਕੀ ਲੀਟਰ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਆ ਸਕਦਾਗਾ, ਦੋ ਟਾਈਮ ਇਹਦੀ ਮਿਲਕਿੰਗ ਕਰਕੇ ਤੁਸੀਂ ਲਿਆ ਸਕਦੇ ਹੋ। ਸੋ ਜੀ ਆਪਾਂ ਪਾਣੀ ਮਾਰ ਕੇ ਬੱਚਾ ਲਾ ਕੇ ਪਸਮਾ ਕਰਾ ਲਿਆ, ਤੁਹਾਨੂੰ ਪਸਮਾ ਦਿਖਾਉਣਾ। ਇੱਕ ਮਿੰਟ ਪਸਮਾ ਦਿਖਾ ਦਿਓ ਵੀਰੇ, ਫਿਰ ਧਾਰਾਂ ਮਾਰ ਦਿਓ। ਦੇਖੋ ਐ ਪਸਮਾ ਦੇਖੋ, ਵੱਛੀ ਨੇ ਗੱਡਤਾ ਸਾਰੇ ਥਣਾਂ 'ਚ। ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾ, ਪੋਲੀ ਤੇ ਮੋਟੀ ਚਵਾਈ ਆ, ਚਾਹੇ ਤੁਸੀਂ ਹੱਥੀਂ ਚੋ ਲਿਓ ਤੇ ਚਾਹੇ ਚੋਲ। ਦੇਖੋ ਸੋ ਦੇਖੋ ਚਵਾਈ, ਐ ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਚਾਹੇ ਹੱਥੀਂ ਚੋ ਲਿਓ ਤੇ ਚਾਹੇ ਮੇਰਾ ਕੋਈ ਫਾਰਮਰ ਵੀਰ ਮਸ਼ੀਨ ਤੇ ਚੋਲੇ, ਮਸ਼ੀਨ ਵੀ ਲਵਾਉਂਦੀ ਆ। ਪਹਿਲਾ ਸੂਆ ਵੱਛੀ, ਇੱਕੀ ਲੀਟਰ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਚਵਾਈ ਕਰ ਲਓ। ਦੇਖੋ ਹੁਣ ਅਗਲੇ ਥਣਾਂ ਦੀ ਚਵਾਈ ਸੋ ਦੇਖੋ, ਐ ਪੂਰੀ ਪੋਲੀ ਤੇ ਮੋਟੀ ਚਵਾਈ ਆ। ਸਕਿੰਟਾਂ ਦੇ ਹਿਸਾਬ ਨਾਲ ਡੇਢ ਲੀਟਰ ਵਾਲਾ ਜੱਗ ਆ ਜਿਹੜਾ ਉੱਪਰ ਆ ਗਿਆ, ਤੁਸੀਂ ਦੇਖ ਸਕਦੇ ਹੋ। ਸੋ ਦੇਖੋ ਐ ਮਨ ਖੁਸ਼ ਹੁੰਦਾਗਾ, ਕਿਉਂਕਿ ਚਵਾਈ ਬਹੁਤ ਸੋਹਣੀ ਆ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਵੀ ਪਵਾਉਂਦਾ, ਇਹ ਥਣਾਂ ਦੀ ਪਾਸ ਹੋ ਚੁੱਕੀ ਆ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਬਸ ਵੀਰੇ ਓਕੇ ਆ, ਓਕੇ ਆ ਵੀਰੇ। Sidhu dairy farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।